ਤਸਵੀਰਾਂ ਤੁਹਾਨੂੰ ਦਿਖਾਵਾਂਗੇ ਔਰ ਇਹ ਤਸਵੀਰਾਂ ਡਰਾ ਦੇਣ ਵਾਲੀਆਂ। ਪਾਣੀ ਦਾ ਇੰਨਾ ਤੇਜ਼ ਫਲੋ ਪਹਿਲੀ ਵਾਰ ਤੁਸੀਂ ਕੈਮਰੇ ਰਾਹੀਂ ਦੇਖ ਰਹੇ ਹੋਵੋਗੇ। ਪੌਂਗ ਡੈਮ ਦੀ ਇਹ ਵੀਡੀਓ ਤੁਸੀਂ ਦੇਖੋ ਕਿਸ ਪ੍ਰਕਾਰ ਪਾਣੀ ਆ ਰਿਹਾ ਹੈਗਾ। ਹਾਲਾਂਕਿ ਕੱਲ ਸ਼ਾਮ ਨੂੰ ਜਿਹੜਾ ਇਹ ਪਾਣੀ ਛੱਡਿਆ ਗਿਆ ਸੀ ਔਰ ਫਲੱਡ ਗੇਟ ਖੋਲ੍ਹੇ ਗਏ ਸੀ। ਜਦੋਂ ਪਾਣੀ ਛੱਡਿਆ ਜਾਂਦਾ ਪੌਂਗ ਡੈਮ ਤੋਂ ਬਾਅਦ, ਤਾਂ ਉਸ ਸਮੇਂ ਦੇਖ ਸਕਦੇ ਹੋ ਤੁਸੀਂ ਬਹੁਤ ਸਾਰੀਆਂ ਕਿਆਸ ਅਰਾਈਆਂ ਲੱਗੀਆਂ ਕਿ ਭਾਈ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਹੋਰ ਤੇਜ਼ ਹੋਵੇ। ਤਾਂ ਇੱਕ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਇਹ ਪਾਣੀ ਆ ਸਾਰਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਪਾਣੀ ਜਿਹੜਾ ਆ ਰਿਹਾ ਔਰ ਇੰਨੀ ਸਪੀਡ ਦੇ ਨਾਲ। ਆ ਦੇਖੋ ਤੁਸੀਂ, ਪਹਿਲੀ ਵੀਡੀਓ ਪੌਂਗ ਡੈਮ ਤੋਂ ਤੁਹਾਨੂੰ ਇਹ ਖਾਸ ਰਿਪੋਰਟ ਜਿਹੜੀ ਲੈ ਕੇ ਆ ਰਹੇ ਹਾਂ ਤੁਹਾਡੇ ਲਈ। ਪੌਂਗ ਡੈਮ ਹੈ ਇਹ ਔਰ ਪੌਂਗ ਡੈਮ ਤੋਂ ਜਿਹੜਾ ਪਾਣੀ ਛੱਡਿਆ ਗਿਆ ਹੈਗਾ ਔਰ ਉਸ ਤੋਂ ਬਾਅਦ ਹੁਣ ਤੁਸੀਂ ਆਪ ਹਿਸਾਬ ਲਾਓ ਕਿ ਕਿਸ ਪ੍ਰਕਾਰ ਜਿਹੜਾ ਹੈਗਾ ਇਹ ਪਾਣੀ ਅੱਗੇ ਮਾਰ ਕਰ ਸਕਦਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਡੈਮਾਂ ਦਾ ਜਿਹੜਾ ਸਿਸਟਮ ਹੈ ਉਹ ਇਸ ਤਰ੍ਹਾਂ ਹੀ ਹੁੰਦਾ, ਪਾਣੀ ਛੱਡਣਾ ਪੈਂਦਾ ਹੈਗਾ, ਕਿਉਂਕਿ ਜਦੋਂ ਡੈਮ ਜਿਹੜੇ ਨੇ ਉਹ ਭਰ ਜਾਂਦੇ ਨੇ ਤਾਂ ਫਿਰ ਹੋਰ ਕੋਈ ਹੱਲ ਨਹੀਂ ਬਚਦਾ, ਤਾਂ ਜਿਹਦੇ ਕਰਕੇ ਡੈਮਾਂ ਦਾ ਪਾਣੀ ਰਿਲੀਜ਼ ਕੀਤਾ ਗਿਆ ਪਿਛਲੇ ਦਿਨਾਂ ਦੇ ਵਿੱਚ। ਤਾਂ ਪੌਂਗ ਡੈਮ ਤੋਂ ਦੇਖੋ, ਇਹ ਪਾਣੀ ਡਰਾ ਦੇਣ ਵਾਲਾ ਹੈ। ਆਵਾਜ਼ ਸੁਣੋ ਪਾਣੀ ਦੀ, ਥੱਲੇ ਦੇਖੋ ਜਿੱਥੇ ਪਾਣੀ ਡਿੱਗਦਾ ਹੈਗਾ ਔਰ ਜਿੱਥੇ ਪਾਣੀ ਡਿੱਗ ਰਿਹਾ ਹੈਗਾ ਕਿਵੇਂ ਧੂੰਆਂ ਜਿਹੜਾ ਬਣ ਰਿਹਾ, ਜਿਸ ਹਿਸਾਬ ਦੇ ਨਾਲ ਉੱਠ ਰਿਹਾ ਹੈਗਾ ਪੂਰੇ ਦਾ ਪੂਰਾ ਪਾਣੀ। ਇਹ ਪਾਣੀ ਦੀਆਂ ਛੱਲਾਂ ਦੇਖੋ। ਇਹ ਵੀਡੀਓ ਦੇਖ ਕੇ ਜਿਹੜਾ ਤੁਸੀਂ ਖੁਦ ਸੋਚੋਗੇ ਕਿ ਆਖਰਕਾਰ ਕਿਸ ਤਰ੍ਹਾਂ ਕੰਮ ਕਰਦੇ ਹੁੰਦੇ ਨੇ ਡੈਮ। ਆਹ ਦੇਖ ਸਕਦੇ ਹੋ ਤਸਵੀਰਾਂ, pro Punjab TV ground report ਤੁਹਾਨੂੰ ਜਿਹੜਾ ਦਿਖਾ ਰਿਹਾ ਪੌਂਗ ਡੈਮ ਦੀ। ਪੌਂਗ ਡੈਮ ਦੀ ਇਹ ਰਿਪੋਰਟ ਹੈ ਔਰ ਖਾਸ ਤੌਰ ਤੇ ਦਵਿੰਦਰ, ਜਿੱਥੇ ਪਾਣੀ ਡਿੱਗਦਾ ਹੈਗਾ ਉੱਥੇ ਜ਼ਰੂਰ ਦਿਖਾਓ, ਕਿਉਂਕਿ ਜਿਹੜਾ ਜਦੋਂ ਪਾਣੀ ਡਿੱਗਦਾ ਉੱਥੇ ਛੱਲਾਂ ਦੇਖੋ ਕਿਸ ਤਰ੍ਹਾਂ ਬਣਦੀਆਂ ਨੇ, ਕਿੰਨੀਆਂ ਉੱਚੀਆਂ ਫੁੱਟ ਫੁੱਟ ਜਿਹੜੀਆਂ ਨੇ ਇਹ ਛੱਲਾਂ ਬਣਦੀਆਂ। ਇਹ ਪਾਣੀ ਕਿੰਨੀ ਸਪੀਡ ਦੇ ਨਾਲ ਆ ਰਿਹਾ, ਹੁਣ ਤੁਸੀਂ ਆਪ ਹਿਸਾਬ ਲਾਓ। ਇਹ ਪਾਣੀ ਦੀ ਸਪੀਡ ਤੋਂ ਤੁਸੀਂ ਆਪ ਸੋਚੋ, ਕਿਉਂਕਿ ਕਿਹਾ ਜਾ ਰਿਹਾ ਕਿ ਹੁਣ ਘੱਗਰ ਦੀ ਮਾਰ ਜਿਹੜੀ ਆ ਉਹ ਪੈਣ ਵਾਲੀ ਹੈ। ਘੱਗਰ ਦੇ ਵਿੱਚ ਪਾਣੀ ਦਾ ਫਲੋ ਜਿਹੜਾ ਉਹ ਵੱਧ ਚੁੱਕਿਆ ਹੈਗਾ, ਖਤਰੇ ਦੇ ਨਿਸ਼ਾਨ ਤੋਂ ਪਾਣੀ ਜਿਹੜਾ ਉਹ ਟੱਪ ਚੁੱਕਿਆ ਹੈਗਾ। ਔਰ ਖਾਸ ਤੌਰ ਤੇ ਦਵਿੰਦਰ, ਛੱਲਾਂ ਵੀ ਜਿਹੜਾ ਜਿੱਥੇ ਪਾਣੀ ਡਿੱਗਦਾ ਡੈਮ ਤੋਂ ਉਹ ਵੀ ਨਾਲ ਨਾਲ ਦਿਖਾਈ ਚੱਲੋ, ਕਿਉਂਕਿ ਉਹ ਵਿਜ਼ੂਅਲ ਜਿਹੜੇ ਨੇ ਤੁਸੀਂ ਦੇਖੋ ਬੜੇ ਜਿਹੜਾ ਹੈਗਾ ਡਰਾ ਦੇਣ ਵਾਲੇ ਨੇ। ਔਰ ਖਾਸ ਤੌਰ ਤੇ ਦਰਸ਼ਕਾਂ ਤੱਕ ਪਹਿਲੀ ਵਾਰ ਜਿਹੜਾ ਤੁਸੀਂ ਇਹ ਚੀਜ਼ ਦੇਖ ਰਹੇ ਹੋਵੋਗੇ ਕਿ ਕਿਵੇਂ ਡੈਮ ਤੋਂ ਪਾਣੀ ਨਿਕਲਦਾ ਹੁੰਦਾ ਹੈ ਔਰ ਪਾਣੀ ਦੀ ਸਪੀਡ ਕਿੰਨੀ ਹੁੰਦੀ ਹੈ ਤੇ ਪਾਣੀ ਜਦੋਂ ਥੱਲੇ ਡਿੱਗਦਾ ਤਾਂ ਉਹ ਚੀਜ਼ ਤੁਸੀਂ ਦੇਖ ਸਕਦੇ ਹੋ। ਪਾਣੀ ਜੋ ਥੱਲੇ ਡਿੱਗਦਾ ਹੈਗਾ, ਦੇਖੋ ਕਿਵੇਂ ਪਾਣੀ ਨੀਚੇ ਡਿੱਗ ਰਿਹਾ ਹੈਗਾ ਡੈਮ ਤੋਂ ਜਦੋਂ ਛੱਡਿਆ ਗਿਆ। ਪੌਂਗ ਡੈਮ, ਪੌਂਗ ਡੈਮ ਪੈ ਜਾਂਦਾ ਇਹ ਜਦੋਂ ਤਲਵਾੜਾ ਕ੍ਰੋਸ ਕਰਦੇ ਹੋ ਤੁਸੀਂ, ਉਸ ਤੋਂ ਬਾਅਦ ਹਿਮਾਚਲ ਦੀ ਹੱਦ ਸ਼ੁਰੂ ਹੋ ਜਾਂਦੀ ਹੈ। ਹਿਮਾਚਲ ਦੀ ਹੱਦ ਸ਼ੁਰੂ ਹੋ ਜਾਂਦੀ ਹੈਗੀ ਔਰ ਇਹ ਹਿਮਾਚਲ ਦੇ ਵਿੱਚ ਪੈ ਜਾਂਦਾ ਹੈਗਾ ਪੌਂਗ ਡੈਮ। ਤਾਂ ਇਹ ਬਿਆਸ ਦਰਿਆ ਪਿੱਛੇ ਸਾਰਾ ਜਿਹੜਾ ਡੈਮ ਇਹ ਬਣਿਆ ਹੋਇਆ, ਦਰਿਆ ਤੇ ਬਣਿਆ, ਬਿਆਸ ਤੇ, ਬਿਆਸ ਦਰਿਆ ਤੇ ਇਹ ਡੈਮ ਜਿਹੜਾ ਤੁਸੀਂ ਦੇਖ ਸਕਦੇ ਹੋ ਲੋਕੇਟਡ ਹੈ। ਪਿੱਛੇ ਸਾਰਾ ਬਿਆਸ ਆ ਜਾਂਦਾ ਔਰ ਉਸ ਤੋਂ ਬਾਅਦ ਜਿਹੜਾ ਦਰਿਆ ਦਾ ਦੂਜਾ ਪਾਸਾ ਉਹ ਲੱਗਦਾ ਧਰਮਸ਼ਾਲਾ ਵੱਲ, ਹਿਮਾਚਲ ਪ੍ਰਦੇਸ਼ ਦੇ ਧਰਮਸ਼ਾਲਾ ਵੱਲ ਲੱਗਦਾ। ਪਰ ਆਹ ਤਸਵੀਰਾਂ ਦੇਖੋ ਤੁਸੀਂ, ਪਾਣੀ ਦੀਆਂ ਛੱਲਾਂ ਕਿਸ ਪ੍ਰਕਾਰ ਆ ਰਹੀਆਂ ਨੇ ਔਰ ਇਹ ਪਾਣੀ ਜਿਹੜਾ ਇੰਨੀ ਸਪੀਡ ਦੇ ਨਾਲ ਪਾਣੀ ਆ ਰਿਹਾ ਹੈ ਕਿ ਪਹਿਲਾਂ ਕਦੇ ਇਹ ਜਿਹੀ ਵੀਡੀਓ ਤੁਸੀਂ ਨਹੀਂ ਦੇਖੀ ਹੋਣੀ। ਹੁਣ ਪੌਂਗ ਡੈਮ ਤੋਂ ਜਦੋਂ ਪਾਣੀ ਛੱਡਿਆ ਗਿਆ ਤਾਂ ਫਿਰ ਪੰਜਾਬ ਦੇ ਵਿੱਚ ਜਿੱਥੇ ਇੱਕ ਪਾਸੇ ਲਗਾਤਾਰ ਮਾਝੇ ਦੇ ਪਿੰਡ, ਦੁਆਬੇ ਦੇ ਪਿੰਡ ਜਿਹੜੇ ਨੇ ਉਹ ਹੜ੍ਹਾਂ ਦੀ ਮਾਰ ਦੇ ਵਿੱਚ ਨੇ, ਤਾਂ ਹਰ ਕੋਈ ਉਹਨਾਂ ਦੀ ਮਦਦ ਵੀ ਕਰ ਰਿਹਾ ਲੋਕਾਂ ਦੀ। ਤਾਂ ਤੁਸੀਂ ਵੀ ਜਿਹੜਾ ਆਪਣੇ ਆਸੇ-ਪਾਸੇ ਸਹਿਯੋਗ ਜ਼ਰੂਰ ਦਿਓ। ਪਰ ਆਹ ਛੱਲਾਂ ਦੇਖੋ, ਦੇਖੋ ਕਿਵੇਂ ਨੇ ਛੱਲਾਂ ਪਾਣੀ ਦੀਆਂ। ਪੌਂਗ ਡੈਮ ਤੋਂ ਇੱਕ ਖਾਸ ਰਿਪੋਰਟਿੰਗ ਤੁਹਾਡੇ ਤੱਕ pro punjab tv ਲੈ ਕੇ ਆ ਰਿਹਾ ਹੈਗਾ। ਤਾਂ ਤਸਵੀਰਾਂ ਦੇਖੋ ਪੌਂਗ ਡੈਮ ਦੀਆਂ, ਜਿੱਥੇ ਪਾਣੀ ਇਹ ਸਾਰਾ ਡਿੱਗਦਾ, ਇਹ ਸਾਰਾ ਪਾਣੀ ਜਿਹੜਾ ਹੈਗਾ ਜਿੱਥੇ ਡਿੱਗਦਾ ਉੱਥੋਂ ਦੀਆਂ ਤਸਵੀਰਾਂ ਦੇਖੋ। ਔਰ ਪੂਰਾ ਦੂਰ ਤੱਕ ਇਹ ਡੈਮ ਦਿਖਾ ਦਿਓ ਦਵਿੰਦਰ ਕਿ ਕਿਸ ਤਰ੍ਹਾਂ ਪਾਣੀ ਆ ਰਿਹਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖੋ ਕਿੰਨੀ ਸਪੀਡ ਆ ਪਾਣੀ ਦੀ, ਇੰਨੀ ਸਪੀਡ ਦੇ ਨਾਲ, ਕਿਉਂਕਿ ਦਰਿਆ ਬਿਆਸ ਜਿਹੜਾ ਉਹ ਨੱਕੋ ਨੱਕ ਭਰਿਆ ਪਿਆ ਹੈਗਾ। ਉੱਪਰੋਂ ਤਾਂ ਕਸ਼ਮੀਰ ਵਾਲੇ ਪਾਸਿਓਂ ਰਾਵੀ ਦੇ ਵਿੱਚ ਪਾਣੀ ਡਿੱਗਦਾ ਹੈਗਾ ਔਰ ਇੱਥੋਂ ਜਿਹੜਾ ਹਿਮਾਚਲ ਤੋਂ ਪਾਣੀ ਡਿੱਗਦਾ, ਕਿਉਂਕਿ ਮਨਾਲੀ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਹੈਗਾ ਹੜ੍ਹਾਂ ਨੇ ਕੰਮ ਖਰਾਬ ਕੀਤਾ ਹੋਇਆ, ਮੀਂਹਾਂ ਨੇ ਕੰਮ ਖਰਾਬ ਕੀਤਾ। ਬਿਆਸ ਦਰਿਆ ਇੰਨਾ ਜ਼ਿਆਦਾ ਫੁੱਲ ਹੈ ਜੋ ਕਿ ਮਨਾਲੀ ਦੇ ਬਿਲਕੁਲ ਨਾਲ ਨਾਲ ਚੱਲਦਾ ਸਾਰੇ ਮਨਾਲੀ ਸ਼ਹਿਰ ਦੇ ਵਿੱਚ, ਔਰ ਉੱਥੇ ਇਹ ਸਾਰਾ ਹੁਣ ਆ ਜਾਂਦਾ ਹੈਗਾ ਪੌਂਗ ਡੈਮ ਤੇ, ਕਿਉਂਕਿ ਇਹ ਵੀ ਹਿਮਾਚਲ ਦੇ ਵਿੱਚ ਪੈ ਗਿਆ ਏਰੀਆ ਜਿੱਥੇ ਅਸੀਂ ਖੜ੍ਹੇ ਹਾਂ, ਇਹ ਵੀ ਹਿਮਾਚਲ ਦੇ ਵਿੱਚ ਹੈ, ਪੰਜਾਬ ਤੋਂ ਇਹ ਦੂਰ ਹੈ ਹਿਮਾਚਲ ਦੇ ਵਿੱਚ। ਔਰ ਇਹ ਸਾਰਾ ਬਿਆਸ ਹੈ, ਡੈਮ ਤੋਂ ਪਰਲੇ ਪਾਸੇ ਵੀ ਜਿਹੜਾ ਤੁਹਾਨੂੰ ਦੱਸ ਦਈਏ ਕਿ ਬਿਆਸ ਆ ਜਾਂਦਾ, ਬਿਆਸ ਦਰਿਆ ਹੈਗਾ। ਔਰ ਇੱਥੇ ਤੁਸੀਂ ਦੇਖ ਸਕਦੇ ਹੋ ਹੁਣ ਇਹ ਜਿਹੜਾ ਡੈਮ ਬਣਿਆ ਪੌਂਗ ਡੈਮ, ਤਾਂ ਪੌਂਗ ਡੈਮ ਤੇ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਹੁਣ ਹੈਗੇ ਨੇ। ਤਾਂ ਇਹ ਤਸਵੀਰਾਂ ਨੇ ਪੌਂਗ ਡੈਮ ਦੀਆਂ, ਪੌਂਗ ਡੈਮ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ। Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਮਨਦੀਪ ਜੋਤ ਸਿੰਘ। ਜਿੱਥੇ ਇੱਕ ਪਾਸੇ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ, ਉੱਥੇ ਅਸੀਂ ਪਹੁੰਚੇ ਹਾਂ ਹਿਮਾਚਲ ਪੌਂਗ ਡੈਮ ਤੇ। ਪੌਂਗ ਡੈਮ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਔਰ ਇਹ ਤਸਵੀਰਾਂ ਡਰਾ ਦੇਣ ਵਾਲੀਆਂ। ਪਾਣੀ ਦਾ ਇੰਨਾ ਤੇਜ਼ ਫਲੋ ਪਹਿਲੀ ਵਾਰ ਤੁਸੀਂ ਕੈਮਰੇ ਰਾਹੀਂ ਦੇਖ ਰਹੇ ਹੋਵੋਗੇ। ਪੌਂਗ ਡੈਮ ਦੀ ਇਹ ਵੀਡੀਓ ਤੁਸੀਂ ਦੇਖੋ ਕਿਸ ਪ੍ਰਕਾਰ ਪਾਣੀ ਆ ਰਿਹਾ ਹੈਗਾ। ਹਾਲਾਂਕਿ ਕੱਲ ਸ਼ਾਮ ਨੂੰ ਜਿਹੜਾ ਇਹ ਪਾਣੀ ਛੱਡਿਆ ਗਿਆ ਸੀ ਔਰ ਫਲੱਡ ਗੇਟ ਖੋਲ੍ਹੇ ਗਏ ਸੀ, ਜਦੋਂ ਪਾਣੀ ਛੱਡਿਆ ਜਾਂਦਾ ਪੌਂਗ ਡੈਮ ਤੋਂ ਬਾਅਦ, ਤਾਂ ਉਸ ਸਮੇਂ ਦੇਖ ਸਕਦੇ ਹੋ ਤੁਸੀਂ ਬਹੁਤ ਸਾਰੀਆਂ ਕਿਆਸ ਰਾਈਆਂ ਲੱਗੀਆਂ ਕਿ ਭਾਈ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਹੋਰ ਤੇਜ਼ ਹੋਵੇ। ਤਾਂ ਇੱਕ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਇਹ ਪਾਣੀ ਆ ਸਾਰਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਪਾਣੀ ਜਿਹੜਾ ਆ ਰਿਹਾ ਔਰ ਇੰਨੀ ਸਪੀਡ ਦੇ ਨਾਲ। ਆ ਦੇਖੋ ਤੁਸੀਂ ਪਹਿਲੀ ਵੀਡੀਓ ਪੌਂਗ ਡੈਮ ਤੋਂ ਤੁਹਾਨੂੰ ਇਹ ਖਾਸ ਰਿਪੋਰਟ ਜਿਹੜੀ ਲੈ ਕੇ ਆ ਰਹੇ ਹਾਂ ਤੁਹਾਡੇ ਲਈ। ਪੌਂਗ ਡੈਮ ਹੈ ਇਹ ਔਰ ਪੌਂਗ ਡੈਮ ਤੋਂ ਜਿਹੜਾ ਪਾਣੀ ਛੱਡਿਆ ਗਿਆ ਹੈਗਾ ਔਰ ਉਸ ਤੋਂ ਬਾਅਦ ਹੁਣ ਤੁਸੀਂ ਆਪ ਹਿਸਾਬ ਲਾਓ ਕਿ ਕਿਸ ਪ੍ਰਕਾਰ ਜਿਹੜਾ ਹੈਗਾ ਇਹ ਪਾਣੀ ਅੱਗੇ ਮਾਰ ਕਰ ਸਕਦਾ। ਪਰ ਤੁਹਾਨੂੰ ਦੱਸ ਦਈਏ ਕਿ ਡੈਮਾਂ ਦਾ ਜਿਹੜਾ ਸਿਸਟਮ ਹੈ ਉਹ ਇਸ ਤਰ੍ਹਾਂ ਹੀ ਹੁੰਦਾ, ਪਾਣੀ ਛੱਡਣਾ ਪੈਂਦਾ ਹੈਗਾ, ਕਿਉਂਕਿ ਜਦੋਂ ਡੈਮ ਜਿਹੜੇ ਨੇ ਉਹ ਭਰ ਜਾਂਦੇ ਨੇ ਤਾਂ ਫਿਰ ਹੋਰ ਕੋਈ ਹੱਲ ਨਹੀਂ ਬਚਦਾ, ਤਾਂ ਜਿਹਦੇ ਕਰਕੇ ਡੈਮਾਂ ਦਾ ਪਾਣੀ ਰਿਲੀਜ਼ ਕੀਤਾ ਗਿਆ ਪਿਛਲੇ ਦਿਨਾਂ ਦੇ ਵਿੱਚ। ਤਾਂ ਪੌਂਗ ਡੈਮ ਤੋਂ ਦੇਖੋ, ਇਹ ਪਾਣੀ ਡਰਾ ਦੇਣ ਵਾਲਾ ਹੈ। ਆਵਾਜ਼ ਸੁਣੋ ਪਾਣੀ ਦੀ, ਥੱਲੇ ਦੇਖੋ ਜਿੱਥੇ ਪਾਣੀ ਡਿੱਗਦਾ ਹੈਗਾ ਔਰ ਜਿੱਥੇ ਪਾਣੀ ਡਿੱਗ ਰਿਹਾ ਹੈਗਾ ਕਿਵੇਂ ਧੂੰਆਂ ਜਿਹੜਾ ਬਣ ਰਿਹਾ, ਜਿਸ ਹਿਸਾਬ ਦੇ ਨਾਲ ਉੱਠ ਰਿਹਾ ਹੈਗਾ ਪੂਰੇ ਦਾ ਪੂਰਾ ਪਾਣੀ। ਇਹ ਪਾਣੀ ਦੀਆਂ ਛੱਲਾਂ ਦੇਖੋ। ਇਹ ਵੀਡੀਓ ਦੇਖ ਕੇ ਜਿਹੜਾ ਤੁਸੀਂ ਖੁਦ ਸੋਚੋਗੇ ਕਿ ਆਖਰਕਾਰ ਕਿਸ ਤਰ੍ਹਾਂ ਕੰਮ ਕਰਦੇ ਹੁੰਦੇ ਨੇ ਡੈਮ। ਆਹ ਦੇਖ ਸਕਦੇ ਹੋ ਤਸਵੀਰਾਂ, pro Punjab TV ground report ਤੁਹਾਨੂੰ ਜਿਹੜਾ ਦਿਖਾ ਰਿਹਾ ਪੌਂਗ ਡੈਮ ਦੀ। ਪੌਂਗ ਡੈਮ ਦੀ ਇਹ ਰਿਪੋਰਟ ਹੈ ਔਰ ਖਾਸ ਤੌਰ ਤੇ ਦਵਿੰਦਰ, ਜਿੱਥੇ ਪਾਣੀ ਡਿੱਗਦਾ ਹੈਗਾ ਉੱਥੇ ਜ਼ਰੂਰ ਦਿਖਾਓ, ਕਿਉਂਕਿ ਜਿਹੜਾ ਜਦੋਂ ਪਾਣੀ ਡਿੱਗਦਾ ਉੱਥੇ ਛੱਲਾਂ ਦੇਖੋ ਕਿਸ ਤਰ੍ਹਾਂ ਬਣਦੀਆਂ ਨੇ, ਕਿੰਨੀਆਂ ਉੱਚੀਆਂ ਫੁੱਟ ਫੁੱਟ ਜਿਹੜੀਆਂ ਨੇ ਇਹ ਛੱਲਾਂ ਬਣਦੀਆਂ। ਇਹ ਪਾਣੀ ਕਿੰਨੀ ਸਪੀਡ ਦੇ ਨਾਲ ਆ ਰਿਹਾ, ਹੁਣ ਤੁਸੀਂ ਆਪ ਹਿਸਾਬ ਲਾਓ, ਇਹ ਪਾਣੀ ਦੀ ਸਪੀਡ ਤੋਂ ਤੁਸੀਂ ਆਪ ਸੋਚੋ, ਕਿਉਂਕਿ ਕਿਹਾ ਜਾ ਰਿਹਾ ਕਿ ਹੁਣ ਘੱਗਰ ਦੀ ਮਾਰ ਜਿਹੜੀ ਆ ਉਹ ਪੈਣ ਵਾਲੀ ਹੈ। ਘੱਗਰ ਦੇ ਵਿੱਚ ਪਾਣੀ ਦਾ ਫਲੋ ਜਿਹੜਾ ਉਹ ਵੱਧ ਚੁੱਕਿਆ ਹੈਗਾ, ਖਤਰੇ ਦੇ ਨਿਸ਼ਾਨ ਤੋਂ ਪਾਣੀ ਜਿਹੜਾ ਉਹ ਟੱਪ ਚੁੱਕਿਆ ਹੈਗਾ। ਔਰ ਖਾਸ ਤੌਰ ਤੇ ਦਵਿੰਦਰ, ਛੱਲਾਂ ਵੀ ਜਿਹੜਾ ਜਿੱਥੇ ਪਾਣੀ ਡਿੱਗਦਾ ਡੈਮ ਤੋਂ ਉਹ ਵੀ ਨਾਲ ਨਾਲ ਦਿਖਾਈ ਚੱਲੋ, ਕਿਉਂਕਿ ਉਹ ਵਿਜ਼ੂਅਲ ਜਿਹੜੇ ਨੇ ਤੁਸੀਂ ਦੇਖੋ ਬੜੇ ਜਿਹੜਾ ਹੈਗਾ ਡਰਾ ਦੇਣ ਵਾਲੇ ਨੇ। ਔਰ ਖਾਸ ਤੌਰ ਤੇ ਦਰਸ਼ਕਾਂ ਤੱਕ ਪਹਿਲੀ ਵਾਰ ਜਿਹੜਾ ਤੁਸੀਂ ਇਹ ਚੀਜ਼ ਦੇਖ ਰਹੇ ਹੋਵੋਗੇ ਕਿ ਕਿਵੇਂ ਡੈਮ ਤੋਂ ਪਾਣੀ ਨਿਕਲਦਾ ਹੁੰਦਾ ਔਰ ਪਾਣੀ ਦੀ ਸਪੀਡ ਕਿੰਨੀ ਹੁੰਦੀ ਹੈ, ਤੇ ਪਾਣੀ ਜਦੋਂ ਥੱਲੇ ਡਿੱਗਦਾ ਤਾਂ ਉਹ ਚੀਜ਼ ਤੁਸੀਂ ਦੇਖ ਸਕਦੇ ਹੋ। ਪਾਣੀ ਜੋ ਥੱਲੇ ਡਿੱਗਦਾ ਹੈਗਾ, ਦੇਖੋ ਕਿਵੇਂ ਪਾਣੀ ਨੀਚੇ ਡਿੱਗ ਰਿਹਾ ਹੈਗਾ ਡੈਮ ਤੋਂ ਜਦੋਂ ਛੱਡਿਆ ਗਿਆ। ਪੌਂਗ ਡੈਮ, ਪੌਂਗ ਡੈਮ ਪੈ ਜਾਂਦਾ ਇਹ ਜਦੋਂ ਤਲਵਾੜਾ ਕ੍ਰੋਸ ਕਰਦੇ ਹੋ ਤੁਸੀਂ, ਉਸ ਤੋਂ ਬਾਅਦ ਹਿਮਾਚਲ ਦੀ ਹੱਦ ਸ਼ੁਰੂ ਹੋ ਜਾਂਦੀ ਹੈ, ਹਿਮਾਚਲ ਦੀ ਹੱਦ ਸ਼ੁਰੂ ਹੋ ਜਾਂਦੀ ਹੈਗੀ ਔਰ ਇਹ ਹਿਮਾਚਲ ਦੇ ਵਿੱਚ ਪੈ ਜਾਂਦਾ ਹੈਗਾ ਪੌਂਗ ਡੈਮ। ਤਾਂ ਇਹ ਬਿਆਸ ਦਰਿਆ ਪਿੱਛੇ ਸਾਰਾ ਜਿਹੜਾ ਡੈਮ ਇਹ ਬਣਿਆ ਹੋਇਆ, ਦਰਿਆ ਤੇ ਬਣਿਆ, ਬਿਆਸ ਤੇ, ਬਿਆਸ ਦਰਿਆ ਤੇ ਇਹ ਡੈਮ ਜਿਹੜਾ ਤੁਸੀਂ ਦੇਖ ਸਕਦੇ ਹੋ ਲੋਕੇਟਡ ਹੈ। ਪਿੱਛੇ ਸਾਰਾ ਬਿਆਸ ਆ ਜਾਂਦਾ ਔਰ ਉਸ ਤੋਂ ਬਾਅਦ ਜਿਹੜਾ ਦਰਿਆ ਦਾ ਦੂਜਾ ਪਾਸਾ ਉਹ ਲੱਗਦਾ ਧਰਮਸ਼ਾਲਾ ਵੱਲ, ਹਿਮਾਚਲ ਪ੍ਰਦੇਸ਼ ਦੇ ਧਰਮਸ਼ਾਲਾ ਵੱਲ ਲੱਗਦਾ। ਪਰ ਆਹ ਤਸਵੀਰਾਂ ਦੇਖੋ ਤੁਸੀਂ, ਪਾਣੀ ਦੀਆਂ ਛੱਲਾਂ ਕਿਸ ਪ੍ਰਕਾਰ ਆ ਰਹੀਆਂ ਨੇ ਔਰ ਇਹ ਪਾਣੀ ਜਿਹੜਾ ਇੰਨੀ ਸਪੀਡ ਦੇ ਨਾਲ ਪਾਣੀ ਆ ਰਿਹਾ ਹੈ ਕਿ ਪਹਿਲਾਂ ਕਦੇ ਇਹ ਜਿਹੀ ਵੀਡੀਓ ਤੁਸੀਂ ਨਹੀਂ ਦੇਖੀ ਹੋਣੀ। ਹੁਣ ਪੌਂਗ ਡੈਮ ਤੋਂ ਜਦੋਂ ਪਾਣੀ ਛੱਡਿਆ ਗਿਆ ਤਾਂ ਫਿਰ ਪੰਜਾਬ ਦੇ ਵਿੱਚ ਜਿੱਥੇ ਇੱਕ ਪਾਸੇ ਲਗਾਤਾਰ ਮਾਝੇ ਦੇ ਪਿੰਡ, ਦੁਆਬੇ ਦੇ ਪਿੰਡ ਜਿਹੜੇ ਨੇ ਉਹ ਹੜ੍ਹਾਂ ਦੀ ਮਾਰ ਦੇ ਵਿੱਚ ਨੇ, ਤਾਂ ਹਰ ਕੋਈ ਉਹਨਾਂ ਦੀ ਮਦਦ ਵੀ ਕਰ ਰਿਹਾ ਲੋਕਾਂ ਦੀ। ਤਾਂ ਤੁਸੀਂ ਵੀ ਜਿਹੜਾ ਆਪਣੇ ਆਸੇ-ਪਾਸੇ ਸਹਿਯੋਗ ਜ਼ਰੂਰ ਦਿਓ। ਪਰ ਆਹ ਛੱਲਾਂ ਦੇਖੋ, ਦੇਖੋ ਕਿਵੇਂ ਨੇ ਛੱਲਾਂ ਪਾਣੀ ਦੀਆਂ। ਪੌਂਗ ਡੈਮ ਤੋਂ ਇੱਕ ਖਾਸ ਰਿਪੋਰਟਿੰਗ ਤੁਹਾਡੇ ਤੱਕ pro punjab tv ਲੈ ਕੇ ਆ ਰਿਹਾ ਹੈਗਾ। ਤਾਂ ਤਸਵੀਰਾਂ ਦੇਖੋ ਪੌਂਗ ਡੈਮ ਦੀਆਂ, ਜਿੱਥੇ ਪਾਣੀ ਇਹ ਸਾਰਾ ਡਿੱਗਦਾ, ਇਹ ਸਾਰਾ ਪਾਣੀ ਜਿਹੜਾ ਹੈਗਾ ਜਿੱਥੇ ਡਿੱਗਦਾ ਉੱਥੋਂ ਦੀਆਂ ਤਸਵੀਰਾਂ ਦੇਖੋ ਔਰ ਪੂਰਾ ਦੂਰ ਤੱਕ ਇਹ ਡੈਮ ਦਿਖਾ ਦਿਓ ਦਵਿੰਦਰ ਕਿ ਕਿਸ ਤਰ੍ਹਾਂ ਪਾਣੀ ਆ ਰਿਹਾ ਹੈ।
ਤੁਸੀਂ ਤਸਵੀਰਾਂ ਦੇ ਵਿੱਚ ਦੇਖੋ ਕਿੰਨੀ ਸਪੀਡ ਆ ਪਾਣੀ ਦੀ, ਇੰਨੀ ਸਪੀਡ ਦੇ ਨਾਲ, ਕਿਉਂਕਿ ਦਰਿਆ ਬਿਆਸ ਜਿਹੜਾ ਹੈ ਉਹ ਨੱਕੋ ਨੱਕ ਭਰਿਆ ਪਿਆ ਹੈਗਾ। ਉੱਪਰੋਂ ਤਾਂ ਕਸ਼ਮੀਰ ਵਾਲੇ ਪਾਸਿਓਂ ਰਾਵੀ ਦੇ ਵਿੱਚ ਪਾਣੀ ਡਿੱਗਦਾ ਹੈਗਾ ਔਰ ਇੱਥੋਂ ਜਿਹੜਾ ਹਿਮਾਚਲ ਤੋਂ ਪਾਣੀ ਡਿੱਗਦਾ, ਕਿਉਂਕਿ ਮਨਾਲੀ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਹੈਗਾ ਹੜ੍ਹਾਂ ਨੇ ਕੰਮ ਖਰਾਬ ਕੀਤਾ ਹੋਇਆ, ਮੀਂਹਾਂ ਨੇ ਕੰਮ ਖਰਾਬ ਕੀਤਾ। ਬਿਆਸ ਦਰਿਆ ਇੰਨਾ ਜ਼ਿਆਦਾ ਫੁੱਲ ਹੈ ਜੋ ਕਿ ਮਨਾਲੀ ਦੇ ਬਿਲਕੁਲ ਨਾਲ ਨਾਲ ਚੱਲਦਾ ਸਾਰੇ ਮਨਾਲੀ ਸ਼ਹਿਰ ਦੇ ਵਿੱਚ, ਔਰ ਉੱਥੇ ਇਹ ਸਾਰਾ ਹੁਣ ਆ ਜਾਂਦਾ ਹੈਗਾ ਪੌਂਗ ਡੈਮ ਤੇ, ਕਿਉਂਕਿ ਇਹ ਵੀ ਹਿਮਾਚਲ ਦੇ ਵਿੱਚ ਪੈ ਗਿਆ ਏਰੀਆ ਜਿੱਥੇ ਅਸੀਂ ਖੜ੍ਹੇ ਹਾਂ, ਇਹ ਵੀ ਹਿਮਾਚਲ ਦੇ ਵਿੱਚ ਹੈ, ਪੰਜਾਬ ਤੋਂ ਇਹ ਦੂਰ ਹੈ ਹਿਮਾਚਲ ਦੇ ਵਿੱਚ। ਔਰ ਇਹ ਸਾਰਾ ਬਿਆਸ ਹੈ, ਡੈਮ ਤੋਂ ਪਰਲੇ ਪਾਸੇ ਵੀ ਜਿਹੜਾ ਤੁਹਾਨੂੰ ਦੱਸ ਦਈਏ ਕਿ ਬਿਆਸ ਆ ਜਾਂਦਾ, ਬਿਆਸ ਦਰਿਆ। ਔਰ ਇੰਨੀ ਸਪੀਡ ਦੇ ਨਾਲ ਆ ਦੇਖੋ ਤੁਸੀਂ, ਪਹਿਲੀ ਵੀਡੀਓ ਪੌਂਗ ਡੈਮ ਤੋਂ ਤੁਹਾਨੂੰ ਇਹ ਖਾਸ ਰਿਪੋਰਟ ਜਿਹੜੀ ਲੈ ਕੇ ਆ ਰਹੇ ਹਾਂ ਤੁਹਾਡੇ ਲਈ। ਪੌਂਗ ਡੈਮ ਹੈ ਇਹ, ਔਰ ਪੌਂਗ ਡੈਮ ਤੋਂ ਜਿਹੜਾ ਪਾਣੀ ਛੱਡਿਆ ਗਿਆ ਹੈਗਾ, ਔਰ ਉਸ ਤੋਂ ਬਾਅਦ ਹੁਣ ਤੁਸੀਂ ਆਪ ਹਿਸਾਬ ਲਾਓ ਕਿ ਕਿਸ ਪ੍ਰਕਾਰ ਜਿਹੜਾ ਹੈਗਾ ਇਹ ਪਾਣੀ ਅੱਗੇ ਮਾਰ ਕਰ ਸਕਦਾ। ਪਰ ਤੁਹਾਨੂੰ ਦੱਸ ਦਈਏ ਕਿ ਡੈਮਾਂ ਦਾ ਜਿਹੜਾ ਸਿਸਟਮ ਹੈ ਉਹ ਇਸ ਤਰ੍ਹਾਂ ਹੀ ਹੁੰਦਾ, ਪਾਣੀ ਛੱਡਣਾ ਪੈਂਦਾ ਹੈਗਾ, ਕਿਉਂਕਿ ਜਦੋਂ ਡੈਮ ਜਿਹੜੇ ਨੇ ਉਹ ਭਰ ਜਾਂਦੇ ਨੇ ਤਾਂ ਫਿਰ ਹੋਰ ਕੋਈ ਹੱਲ ਨਹੀਂ ਬਚਦਾ, ਤਾਂ ਜਿਹਦੇ ਕਰਕੇ ਡੈਮਾਂ ਦਾ ਪਾਣੀ ਰਿਲੀਜ਼ ਕੀਤਾ ਗਿਆ ਪਿਛਲੇ ਦਿਨਾਂ ਦੇ ਵਿੱਚ। ਤਾਂ ਪੌਂਗ ਡੈਮ ਤੋਂ ਦੇਖੋ ਇਹ ਪਾਣੀ ਡਰਾ ਦੇਣ ਵਾਲਾ ਹੈ। ਆਵਾਜ਼ ਸੁਣੋ ਪਾਣੀ ਦੀ, ਥੱਲੇ ਦੇਖੋ ਜਿੱਥੇ ਪਾਣੀ ਡਿੱਗਦਾ ਹੈਗਾ ਔਰ ਜਿੱਥੇ ਪਾਣੀ ਡਿੱਗ ਰਿਹਾ ਹੈਗਾ ਕਿਵੇਂ ਧੂੰਆਂ ਜਿਹੜਾ ਬਣ ਰਿਹਾ, ਜਿਸ ਹਿਸਾਬ ਦੇ ਨਾਲ ਉੱਠ ਰਿਹਾ ਹੈਗਾ ਪੂਰੇ ਦਾ ਪੂਰਾ ਪਾਣੀ। ਇਹ ਪਾਣੀ ਦੀਆਂ ਛੱਲਾਂ ਦੇਖੋ, ਇਹ ਵੀਡੀਓ ਦੇਖ ਕੇ ਜਿਹੜਾ ਤੁਸੀਂ ਖੁਦ ਸੋਚੋਗੇ ਕਿ ਆਖਰਕਾਰ ਕਿਸ ਤਰ੍ਹਾਂ ਕੰਮ ਕਰਦੇ ਹੁੰਦੇ ਨੇ ਡੈਮ। ਆਹ ਦੇਖ ਸਕਦੇ ਹੋ ਤਸਵੀਰਾਂ, pro Punjab TV ground report ਤੁਹਾਨੂੰ ਜਿਹੜਾ ਦਿਖਾ ਰਿਹਾ ਪੌਂਗ ਡੈਮ ਦੀ। ਪੌਂਗ ਡੈਮ ਦੀ ਇਹ ਰਿਪੋਰਟ ਹੈ। ਔਰ ਖਾਸ ਤੌਰ ਤੇ ਦਵਿੰਦਰ, ਜਿੱਥੇ ਪਾਣੀ ਡਿੱਗਦਾ ਹੈਗਾ ਉੱਥੇ ਜ਼ਰੂਰ ਦਿਖਾਓ, ਕਿਉਂਕਿ ਜਿਹੜਾ ਜਦੋਂ ਪਾਣੀ ਡਿੱਗਦਾ ਉੱਥੇ ਛੱਲਾਂ ਦੇਖੋ ਕਿਸ ਤਰ੍ਹਾਂ ਬਣਦੀਆਂ ਨੇ, ਕਿੰਨੀਆਂ ਉੱਚੀਆਂ ਫੁੱਟ ਫੁੱਟ ਜਿਹੜੀਆਂ ਨੇ ਇਹ ਛੱਲਾਂ ਬਣਦੀਆਂ। ਇਹ ਪਾਣੀ ਕਿੰਨੀ ਸਪੀਡ ਦੇ ਨਾਲ ਆ ਰਿਹਾ, ਹੁਣ ਤੁਸੀਂ ਆਪ ਹਿਸਾਬ ਲਾਓ, ਇਹ ਪਾਣੀ ਦੀ ਸਪੀਡ ਤੋਂ ਤੁਸੀਂ ਆਪ ਸੋਚੋ, ਕਿਉਂਕਿ ਕਿਹਾ ਜਾ ਰਿਹਾ ਕਿ ਹੁਣ ਘੱਗਰ ਦੀ ਮਾਰ ਜਿਹੜੀ ਆ ਉਹ ਪੈਣ ਵਾਲੀ ਹੈ। ਘੱਗਰ ਦੇ ਵਿੱਚ ਪਾਣੀ ਦਾ ਫਲੋ ਜਿਹੜਾ ਉਹ ਵੱਧ ਚੁੱਕਿਆ ਹੈਗਾ, ਖਤਰੇ ਦੇ ਨਿਸ਼ਾਨ ਤੋਂ ਪਾਣੀ ਜਿਹੜਾ ਉਹ ਟੱਪ ਚੁੱਕਿਆ ਹੈਗਾ। ਔਰ ਖਾਸ ਤੌਰ ਤੇ ਦਵਿੰਦਰ, ਛੱਲਾਂ ਵੀ ਜਿਹੜਾ ਜਿੱਥੇ ਪਾਣੀ ਡਿੱਗਦਾ ਡੈਮ ਤੋਂ ਉਹ ਵੀ ਨਾਲ ਨਾਲ ਦਿਖਾਈ ਚੱਲੋ, ਕਿਉਂਕਿ ਉਹ ਵਿਜ਼ੂਅਲ ਜਿਹੜੇ ਨੇ ਤੁਸੀਂ ਦੇਖੋ ਬੜੇ ਜਿਹੜਾ ਹੈਗਾ ਡਰਾ ਦੇਣ ਵਾਲੇ ਨੇ। ਔਰ ਖਾਸ ਤੌਰ ਤੇ ਦਰਸ਼ਕਾਂ ਤੱਕ ਪਹਿਲੀ ਵਾਰ ਜਿਹੜਾ ਤੁਸੀਂ ਇਹ ਚੀਜ਼ ਦੇਖ ਰਹੇ ਹੋਵੋਗੇ ਕਿ ਕਿਵੇਂ ਡੈਮ ਤੋਂ ਪਾਣੀ ਨਿਕਲਦਾ ਹੁੰਦਾ ਔਰ ਪਾਣੀ ਦੀ ਸਪੀਡ ਕਿੰਨੀ ਹੁੰਦੀ ਹੈ, ਤੇ ਪਾਣੀ ਜਦੋਂ ਥੱਲੇ ਡਿੱਗਦਾ ਤਾਂ ਉਹ ਚੀਜ਼ ਤੁਸੀਂ ਦੇਖ ਸਕਦੇ ਹੋ। ਪਾਣੀ ਜਦੋਂ ਥੱਲੇ ਡਿੱਗਦਾ ਹੈਗਾ, ਦੇਖੋ ਕਿਵੇਂ ਪਾਣੀ ਨੀਚੇ ਡਿੱਗ ਰਿਹਾ ਹੈਗਾ ਡੈਮ ਤੋਂ ਜਦੋਂ ਛੱਡਿਆ ਗਿਆ। ਪੌਂਗ ਡੈਮ, ਪੌਂਗ ਡੈਮ ਪੈ ਜਾਂਦਾ ਇਹ ਜਦੋਂ ਤਲਵਾੜਾ ਕ੍ਰੋਸ ਕਰਦੇ ਹੋ ਤੁਸੀਂ, ਉਸ ਤੋਂ ਬਾਅਦ ਹਿਮਾਚਲ ਦੀ ਹੱਦ ਸ਼ੁਰੂ ਹੋ ਜਾਂਦੀ ਹੈ, ਹਿਮਾਚਲ ਦੀ ਹੱਦ ਸ਼ੁਰੂ ਹੋ ਜਾਂਦੀ ਹੈਗੀ ਔਰ ਇਹ ਹਿਮਾਚਲ ਦੇ ਵਿੱਚ ਪੈ ਜਾਂਦਾ ਹੈਗਾ ਪੌਂਗ ਡੈਮ। ਤਾਂ ਇਹ ਬਿਆਸ ਦਰਿਆ ਪਿੱਛੇ ਸਾਰਾ ਜਿਹੜਾ ਡੈਮ ਇਹ ਬਣਿਆ ਹੋਇਆ, ਦਰਿਆ ਤੇ ਬਣਿਆ, ਬਿਆਸ ਤੇ, ਬਿਆਸ ਦਰਿਆ ਤੇ ਇਹ ਡੈਮ ਜਿਹੜਾ ਤੁਸੀਂ ਦੇਖ ਸਕਦੇ ਹੋ ਲੋਕੇਟਡ ਹੈ। ਪਿੱਛੇ ਸਾਰਾ ਬਿਆਸ ਆ ਜਾਂਦਾ ਔਰ ਉਸ ਤੋਂ ਬਾਅਦ ਜਿਹੜਾ ਦਰਿਆ ਦਾ ਦੂਜਾ ਪਾਸਾ ਉਹ ਲੱਗਦਾ ਧਰਮਸ਼ਾਲਾ ਵੱਲ, ਹਿਮਾਚਲ ਪ੍ਰਦੇਸ਼ ਦੇ ਧਰਮਸ਼ਾਲਾ ਵੱਲ ਲੱਗਦਾ। ਪਰ ਆਹ ਤਸਵੀਰਾਂ ਦੇਖੋ ਤੁਸੀਂ, ਪਾਣੀ ਦੀਆਂ ਛੱਲਾਂ ਕਿਸ ਪ੍ਰਕਾਰ ਆ ਰਹੀਆਂ ਨੇ ਔਰ ਇਹ ਪਾਣੀ ਜਿਹੜਾ ਇੰਨੀ ਸਪੀਡ ਦੇ ਨਾਲ ਪਾਣੀ ਆ ਰਿਹਾ ਹੈ ਕਿ ਪਹਿਲਾਂ ਕਦੇ ਇਹ ਜਿਹੀ ਵੀਡੀਓ ਤੁਸੀਂ ਨਹੀਂ ਦੇਖੀ ਹੋਣੀ। ਹੁਣ ਪੌਂਗ ਡੈਮ ਤੋਂ ਜਦੋਂ ਪਾਣੀ ਛੱਡਿਆ ਗਿਆ ਤਾਂ ਫਿਰ ਪੰਜਾਬ ਦੇ ਵਿੱਚ ਜਿੱਥੇ ਇੱਕ ਪਾਸੇ ਲਗਾਤਾਰ ਮਾਝੇ ਦੇ ਪਿੰਡ, ਦੁਆਬੇ ਦੇ ਪਿੰਡ ਜਿਹੜੇ ਨੇ ਉਹ ਹੜ੍ਹਾਂ ਦੀ ਮਾਰ ਦੇ ਵਿੱਚ ਨੇ, ਤਾਂ ਹਰ ਕੋਈ ਉਹਨਾਂ ਦੀ ਮਦਦ ਵੀ ਕਰ ਰਿਹਾ ਲੋਕਾਂ ਦੀ। ਤਾਂ ਤੁਸੀਂ ਵੀ ਜਿਹੜਾ ਆਪਣੇ ਆਸੇ-ਪਾਸੇ ਸਹਿਯੋਗ ਜ਼ਰੂਰ ਦਿਓ। ਪਰ ਆਹ ਛੱਲਾਂ ਦੇਖੋ, ਦੇਖੋ ਕਿਵੇਂ ਨੇ ਛੱਲਾਂ ਪਾਣੀ ਦੀਆਂ। ਪੌਂਗ ਡੈਮ ਤੋਂ ਇੱਕ ਖਾਸ ਰਿਪੋਰਟਿੰਗ ਤੁਹਾਡੇ ਤੱਕ pro punjab tv ਲੈ ਕੇ ਆ ਰਿਹਾ ਹੈਗਾ। ਤਾਂ ਤਸਵੀਰਾਂ ਦੇਖੋ ਪੌਂਗ ਡੈਮ ਦੀਆਂ, ਜਿੱਥੇ ਪਾਣੀ ਇਹ ਸਾਰਾ ਡਿੱਗਦਾ, ਇਹ ਸਾਰਾ ਪਾਣੀ ਜਿਹੜਾ ਹੈਗਾ ਜਿੱਥੇ ਡਿੱਗਦਾ ਉੱਥੋਂ ਦੀਆਂ ਤਸਵੀਰਾਂ ਦੇਖੋ। ਔਰ ਪੂਰਾ ਦੂਰ ਤੱਕ ਇਹ ਡੈਮ ਦਿਖਾ ਦਿਓ ਦਵਿੰਦਰ ਕਿ ਕਿਸ ਤਰ੍ਹਾਂ ਪਾਣੀ ਆ ਰਿਹਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖੋ ਕਿੰਨੀ ਸਪੀਡ ਆ ਪਾਣੀ ਦੀ, ਇੰਨੀ ਸਪੀਡ ਦੇ ਨਾਲ, ਕਿਉਂਕਿ ਦਰਿਆ ਬਿਆਸ ਜਿਹੜਾ ਉਹ ਨੱਕੋ ਨੱਕ ਭਰਿਆ ਪਿਆ ਹੈਗਾ। ਉੱਪਰੋਂ ਦਾ ਕਸ਼ਮੀਰ ਵਾਲੇ ਪਾਸਿਓਂ ਰਾਵੀ ਦੇ ਵਿੱਚ ਪਾਣੀ ਡਿੱਗਦਾ ਹੈਗਾ ਔਰ ਇੱਥੋਂ ਜਿਹੜਾ ਹਿਮਾਚਲ ਤੋਂ ਪਾਣੀ ਡਿੱਗਦਾ, ਕਿਉਂਕਿ ਮਨਾਲੀ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਹੈਗਾ ਹੜ੍ਹਾਂ ਨੇ ਕੰਮ ਖਰਾਬ ਕੀਤਾ ਹੋਇਆ, ਮੀਂਹਾਂ ਨੇ ਕੰਮ ਖਰਾਬ ਕੀਤਾ। ਬਿਆਸ ਦਰਿਆ ਇੰਨਾ ਜ਼ਿਆਦਾ ਫੁੱਲ ਹੈ ਜੋ ਕਿ ਮਨਾਲੀ ਦੇ ਬਿਲਕੁਲ ਨਾਲ ਨਾਲ ਚੱਲਦਾ ਸਾਰੇ ਮਨਾਲੀ ਸ਼ਹਿਰ ਦੇ ਵਿੱਚ, ਔਰ ਉੱਥੇ ਇਹ ਸਾਰਾ ਹੁਣ ਆ ਜਾਂਦਾ ਹੈਗਾ ਪੌਂਗ ਡੈਮ ਤੇ, ਕਿਉਂਕਿ ਇਹ ਵੀ ਹਿਮਾਚਲ ਦੇ ਵਿੱਚ ਪੈ ਗਿਆ ਏਰੀਆ ਜਿੱਥੇ ਅਸੀਂ ਖੜ੍ਹੇ ਹਾਂ, ਇਹ ਵੀ ਹਿਮਾਚਲ ਦੇ ਵਿੱਚ ਹੈ, ਪੰਜਾਬ ਤੋਂ ਇਹ ਦੂਰ ਹੈ ਹਿਮਾਚਲ ਦੇ ਵਿੱਚ। ਔਰ ਇਹ ਸਾਰਾ ਬਿਆਸ ਹੈ, ਡੈਮ ਤੋਂ ਪਰਲੇ ਪਾਸੇ ਵੀ ਜਿਹੜਾ ਤੁਹਾਨੂੰ ਦੱਸ ਦਈਏ ਕਿ ਬਿਆਸ ਆ ਜਾਂਦਾ, ਬਿਆਸ ਦਰਿਆ ਹੈਗਾ। ਔਰ ਇੱਥੇ ਤੁਸੀਂ ਦੇਖ ਸਕਦੇ ਹੋ ਹੁਣ ਇਹ ਜਿਹੜਾ ਡੈਮ ਬਣਿਆ ਪੌਂਗ ਡੈਮ, ਤਾਂ ਪੌਂਗ ਡੈਮ ਤੇ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਹੁਣ ਹੈਗੇ ਨੇ। ਤਾਂ ਇਹ ਤਸਵੀਰਾਂ ਨੇ ਪੌਂਗ ਡੈਮ ਦੀਆਂ, ਪੌਂਗ ਡੈਮ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ। pro punjab tv ਤੇ ਤੁਹਾਡਾ ਸਵਾਗਤ ਹੈ, ਮੈਂ ਮਨਦੀਪ ਜੋਤ ਸਿੰਘ। ਜਿੱਥੇ ਇੱਕ ਪਾਸੇ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ, ਉੱਥੇ ਅਸੀਂ ਪਹੁੰਚੇ ਹਾਂ ਹਿਮਾਚਲ ਪੌਂਗ ਡੈਮ ਤੇ। ਪੌਂਗ ਡੈਮ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਔਰ ਇਹ ਤਸਵੀਰਾਂ ਡਰਾ ਦੇਣ ਵਾਲੀਆਂ। ਪਾਣੀ ਦਾ ਇੰਨਾ ਤੇਜ਼ ਫਲੋ ਪਹਿਲੀ ਵਾਰ ਤੁਸੀਂ ਕੈਮਰੇ ਰਾਹੀਂ ਦੇਖ ਰਹੇ ਹੋਵੋਗੇ। ਪੌਂਗ ਡੈਮ ਦੀ ਇਹ ਵੀਡੀਓ ਤੁਸੀਂ ਦੇਖੋ ਕਿਸ ਪ੍ਰਕਾਰ ਪਾਣੀ ਆ ਰਿਹਾ ਹੈਗਾ। ਹਾਲਾਂਕਿ ਕੱਲ ਸ਼ਾਮ ਨੂੰ ਜਿਹੜਾ ਇਹ ਪਾਣੀ ਛੱਡਿਆ ਗਿਆ ਸੀ ਔਰ ਫਲੱਡ ਗੇਟ ਖੋਲ੍ਹੇ ਗਏ ਸੀ, ਜਦੋਂ ਪਾਣੀ ਛੱਡਿਆ ਜਾਂਦਾ ਪੌਂਗ ਡੈਮ ਤੋਂ ਬਾਅਦ, ਤਾਂ ਉਸ ਸਮੇਂ ਦੇਖ ਸਕਦੇ ਹੋ ਤੁਸੀਂ ਬਹੁਤ ਸਾਰੀਆਂ ਕਿਆਸ ਰਾਈਆਂ ਲੱਗੀਆਂ ਕਿ ਭਾਈ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਹੋਰ ਤੇਜ਼ ਹੋਵੇ। ਤਾਂ ਇੱਕ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਇਹ ਪਾਣੀ ਆ ਸਾਰਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਪਾਣੀ ਜਿਹੜਾ ਆ ਰਿਹਾ ਔਰ ਇੰਨੀ ਸਪੀਡ ਦੇ ਨਾਲ ਆ। ਦੇਖੋ ਤੁਸੀਂ ਪਹਿਲੀ ਵੀਡੀਓ ਪੌਂਗ ਡੈਮ ਤੋਂ ਤੁਹਾਨੂੰ ਇਹ ਖਾਸ ਰਿਪੋਰਟ ਜਿਹੜੀ ਲੈ ਕੇ ਆ ਰਹੇ ਹਾਂ ਤੁਹਾਡੇ ਲਈ। ਪੌਂਗ ਡੈਮ ਹੈ ਇਹ ਔਰ ਪੌਂਗ ਡੈਮ ਤੋਂ ਜਿਹੜਾ ਪਾਣੀ ਛੱਡਿਆ ਗਿਆ ਹੈਗਾ ਔਰ ਉਸ ਤੋਂ ਬਾਅਦ ਹੁਣ ਤੁਸੀਂ ਆਪ ਹਿਸਾਬ ਲਾਓ ਕਿ ਕਿਸ ਪ੍ਰਕਾਰ ਜਿਹੜਾ ਹੈਗਾ ਇਹ ਪਾਣੀ ਅੱਗੇ ਮਾਰ ਕਰ ਸਕਦਾ। ਪਰ ਤੁਹਾਨੂੰ ਦੱਸ ਦਈਏ ਕਿ ਡੈਮਾਂ ਦਾ ਜਿਹੜਾ ਸਿਸਟਮ ਹੈ ਉਹ ਇਸ ਤਰ੍ਹਾਂ ਹੀ ਹੁੰਦਾ, ਪਾਣੀ ਛੱਡਣਾ ਪੈਂਦਾ ਗਾ, ਕਿਉਂਕਿ ਜਦੋਂ ਡੈਮ ਜਿਹੜੇ ਨੇ ਉਹ ਭਰ ਜਾਂਦੇ ਨੇ ਤਾਂ ਫਿਰ ਹੋਰ ਕੋਈ ਹੱਲ ਨਹੀਂ ਬਚਦਾ, ਤਾਂ ਜਿਹਦੇ ਕਰਕੇ ਡੈਮਾਂ ਦਾ ਪਾਣੀ ਰਿਲੀਜ਼ ਕੀਤਾ ਗਿਆ ਪਿਛਲੇ ਦਿਨਾਂ ਦੇ ਵਿੱਚ। ਤਾਂ ਪੌਂਗ ਡੈਮ ਤੋਂ ਦੇਖੋ, ਇਹ ਪਾਣੀ ਡਰਾ ਦੇਣ ਵਾਲਾ ਹੈ। ਆਵਾਜ਼ ਸੁਣੋ ਪਾਣੀ ਦੀ, ਥੱਲੇ ਦੇਖੋ ਜਿੱਥੇ ਪਾਣੀ ਡਿੱਗਦਾ ਹੈਗਾ ਔਰ ਜਿੱਥੇ ਪਾਣੀ ਡਿੱਗ ਰਿਹਾ ਹੈਗਾ ਕਿਵੇਂ ਧੂੰਆਂ ਜਿਹੜਾ ਬਣ ਰਿਹਾ, ਜਿਸ ਹਿਸਾਬ ਦੇ ਨਾਲ ਉੱਠ ਰਿਹਾ ਹੈਗਾ ਪੂਰੇ ਦਾ ਪੂਰਾ ਪਾਣੀ। ਇਹ ਪਾਣੀ ਦੀਆਂ ਛੱਲਾਂ ਦੇਖੋ। ਇਹ ਵੀਡੀਓ ਦੇਖ ਕੇ ਜਿਹੜਾ ਤੁਸੀਂ ਖੁਦ ਸੋਚੋਗੇ ਕਿ ਆਖਰਕਾਰ ਕਿਸ ਤਰ੍ਹਾਂ ਕੰਮ ਕਰਦੇ ਹੁੰਦੇ ਨੇ ਡੈਮ। ਆਹ ਦੇਖ ਸਕਦੇ ਹੋ ਤਸਵੀਰਾਂ, pro Punjab TV ground report ਤੁਹਾਨੂੰ ਜਿਹੜਾ ਦਿਖਾ ਰਿਹਾ ਪੌਂਗ ਡੈਮ ਦੀ। ਪੌਂਗ ਡੈਮ ਦੀ ਇਹ ਰਿਪੋਰਟ ਹੈ ਔਰ ਖਾਸ ਤੌਰ ਤੇ ਦਵਿੰਦਰ, ਜਿੱਥੇ ਪਾਣੀ ਡਿੱਗਦਾ ਹੈਗਾ ਉੱਥੇ ਜ਼ਰੂਰ ਦਿਖਾਓ, ਕਿਉਂਕਿ ਜਿਹੜਾ ਜਦੋਂ ਪਾਣੀ ਡਿੱਗਦਾ ਉੱਥੇ ਛੱਲਾਂ ਦੇਖੋ ਕਿਸ ਤਰ੍ਹਾਂ ਬਣਦੀਆਂ ਨੇ, ਕਿੰਨੀਆਂ ਉੱਚੀਆਂ ਫੁੱਟ ਫੁੱਟ ਜਿਹੜੀਆਂ ਨੇ ਇਹ ਛੱਲਾਂ ਬਣਦੀਆਂ। ਇਹ ਪਾਣੀ ਕਿੰਨੀ ਸਪੀਡ ਦੇ ਨਾਲ ਆ ਰਿਹਾ, ਹੁਣ ਤੁਸੀਂ ਆਪ ਹਿਸਾਬ ਲਾਓ, ਇਹ ਪਾਣੀ ਦੀ ਸਪੀਡ ਤੋਂ ਤੁਸੀਂ ਆਪ ਸੋਚੋ, ਕਿਉਂਕਿ ਕਿਹਾ ਜਾ ਰਿਹਾ ਕਿ ਹੁਣ ਘੱਗਰ ਦੀ ਮਾਰ ਜਿਹੜੀ ਆ ਉਹ ਪੈਣ ਵਾਲੀ ਹੈ। ਘੱਗਰ ਦੇ ਵਿੱਚ ਪਾਣੀ ਦਾ ਫਲੋ ਜਿਹੜਾ ਉਹ ਵੱਧ ਚੁੱਕਿਆ ਹੈਗਾ, ਖਤਰੇ ਦੇ ਨਿਸ਼ਾਨ ਤੋਂ ਪਾਣੀ ਜਿਹੜਾ ਉਹ ਟੱਪ ਚੁੱਕਿਆ ਹੈਗਾ। ਔਰ ਖਾਸ ਤੌਰ ਤੇ ਦਵਿੰਦਰ, ਛੱਲਾਂ ਵੀ ਜਿਹੜਾ ਜਿੱਥੇ ਪਾਣੀ ਡਿੱਗਦਾ ਡੈਮ ਤੋਂ ਉਹ ਵੀ ਨਾਲ ਨਾਲ ਦਿਖਾਈ ਚੱਲੋ, ਕਿਉਂਕਿ ਉਹ ਵਿਜ਼ੂਅਲ ਜਿਹੜੇ ਨੇ ਤੁਸੀਂ ਦੇਖੋ ਬੜੇ ਜਿਹੜਾ ਹੈਗਾ ਡਰਾ ਦੇਣ ਵਾਲੇ ਨੇ। ਔਰ ਖਾਸ ਤੌਰ ਤੇ ਦਰਸ਼ਕਾਂ ਤੱਕ ਪਹਿਲੀ ਵਾਰ ਜਿਹੜਾ ਤੁਸੀਂ ਇਹ ਚੀਜ਼ ਦੇਖ ਰਹੇ ਹੋਵੋਗੇ ਕਿ ਕਿਵੇਂ ਡੈਮ ਤੋਂ ਪਾਣੀ ਨਿਕਲਦਾ ਹੁੰਦਾ ਔਰ ਪਾਣੀ ਦੀ ਸਪੀਡ ਕਿੰਨੀ ਹੁੰਦੀ ਹੈ, ਤੇ ਪਾਣੀ ਜਦੋਂ ਥੱਲੇ ਡਿੱਗਦਾ ਤਾਂ ਉਹ ਚੀਜ਼ ਤੁਸੀਂ ਦੇਖ ਸਕਦੇ ਹੋ। ਪਾਣੀ ਜਦੋਂ ਥੱਲੇ ਡਿੱਗਦਾ ਹੈਗਾ, ਦੇਖੋ ਕਿਵੇਂ ਪਾਣੀ ਨੀਚੇ ਡਿੱਗ ਰਿਹਾ ਹੈਗਾ ਡੈਮ ਤੋਂ ਜਦੋਂ ਛੱਡਿਆ ਗਿਆ। ਪੌਂਗ ਡੈਮ, ਪੌਂਗ ਡੈਮ ਪੈ ਜਾਂਦਾ ਇਹ ਜਦੋਂ ਤਲਵਾੜਾ ਕ੍ਰੋਸ ਕਰਦੇ ਹੋ ਤੁਸੀਂ, ਉਸ ਤੋਂ ਬਾਅਦ ਹਿਮਾਚਲ ਦੀ ਹੱਦ ਸ਼ੁਰੂ ਹੋ ਜਾਂਦੀ ਹੈ, ਹਿਮਾਚਲ ਦੀ ਹੱਦ ਸ਼ੁਰੂ ਹੋ ਜਾਂਦੀ ਹੈਗੀ ਔਰ ਇਹ ਹਿਮਾਚਲ ਦੇ ਵਿੱਚ ਪੈ ਜਾਂਦਾ ਹੈਗਾ ਪੌਂਗ ਡੈਮ। ਤਾਂ ਇਹ ਬਿਆਸ ਦਰਿਆ ਪਿੱਛੇ ਸਾਰਾ ਜਿਹੜਾ ਡੈਮ ਇਹ ਬਣਿਆ ਹੋਇਆ ਦਰਿਆ ਤੇ ਬਣਿਆ, ਬਿਆਸ ਤੇ, ਬਿਆਸ ਦਰਿਆ ਤੇ ਇਹ ਡੈਮ ਜਿਹੜਾ ਤੁਸੀਂ ਦੇਖ ਸਕਦੇ ਹੋ ਲੋਕੇਟਡ ਹੈ। ਪਿੱਛੇ ਸਾਰਾ ਬਿਆਸ ਆ ਜਾਂਦਾ ਔਰ ਉਸ ਤੋਂ ਬਾਅਦ ਜਿਹੜਾ ਦਰਿਆ ਦਾ ਦੂਜਾ ਪਾਸਾ ਉਹ ਲੱਗਦਾ ਧਰਮਸ਼ਾਲਾ ਵੱਲ, ਹਿਮਾਚਲ ਪ੍ਰਦੇਸ਼ ਦੇ ਧਰਮਸ਼ਾਲਾ ਵੱਲ ਲੱਗਦਾ। ਪਰ ਆਹ ਤਸਵੀਰਾਂ ਦੇਖੋ ਤੁਸੀਂ, ਪਾਣੀ ਦੀਆਂ ਛੱਲਾਂ ਕਿਸ ਪ੍ਰਕਾਰ ਆ ਰਹੀਆਂ ਨੇ ਔਰ ਇਹ ਪਾਣੀ ਜਿਹੜਾ ਇੰਨੀ ਸਪੀਡ ਦੇ ਨਾਲ ਪਾਣੀ ਆ ਰਿਹਾ ਹੈ ਕਿ ਪਹਿਲਾਂ ਕਦੇ ਇਹ ਜਿਹੀ ਵੀਡੀਓ ਤੁਸੀਂ ਨਹੀਂ ਦੇਖੀ ਹੋਣੀ। ਹੁਣ ਪੌਂਗ ਡੈਮ ਤੋਂ ਜਦੋਂ ਪਾਣੀ ਛੱਡਿਆ ਗਿਆ ਤਾਂ ਫਿਰ ਪੰਜਾਬ ਦੇ ਵਿੱਚ ਜਿੱਥੇ ਇੱਕ ਪਾਸੇ ਲਗਾਤਾਰ ਮਾਝੇ ਦੇ ਪਿੰਡ, ਦੁਆਬੇ ਦੇ ਪਿੰਡ ਜਿਹੜੇ ਨੇ ਉਹ ਹੜ੍ਹਾਂ ਦੀ ਮਾਰ ਦੇ ਵਿੱਚ ਨੇ, ਤਾਂ ਹਰ ਕੋਈ ਉਹਨਾਂ ਦੀ ਮਦਦ ਵੀ ਕਰ ਰਿਹਾ ਲੋਕਾਂ ਦੀ। ਤਾਂ ਤੁਸੀਂ ਵੀ ਜਿਹੜਾ ਆਪਣੇ ਆਸੇ-ਪਾਸੇ ਸਹਿਯੋਗ ਜ਼ਰੂਰ ਦਿਓ। ਪਰ ਆਹ ਛੱਲਾਂ ਦੇਖੋ, ਦੇਖੋ ਕਿਵੇਂ ਨੇ ਛੱਲਾਂ ਪਾਣੀ ਦੀਆਂ। ਪੌਂਗ ਡੈਮ ਤੋਂ ਇੱਕ ਖਾਸ ਰਿਪੋਰਟਿੰਗ ਤੁਹਾਡੇ ਤੱਕ pro Punjab TV ਲੈ ਕੇ ਆ ਰਿਹਾ ਹੈਗਾ। ਤਾਂ ਤਸਵੀਰਾਂ ਦੇਖੋ ਪੌਂਗ ਡੈਮ ਦੀਆਂ, ਜਿੱਥੇ ਪਾਣੀ ਇਹ ਸਾਰਾ ਡਿੱਗਦਾ, ਇਹ ਸਾਰਾ ਪਾਣੀ ਜਿਹੜਾ ਹੈਗਾ ਜਿੱਥੇ ਡਿੱਗਦਾ ਉੱਥੋਂ ਦੀਆਂ ਤਸਵੀਰਾਂ ਦੇਖੋ ਔਰ ਪੂਰਾ ਦੂਰ ਤੱਕ ਇਹ ਡੈਮ ਦਿਖਾ ਦਿਓ ਦਵਿੰਦਰ ਕਿ ਕਿਸ ਤਰ੍ਹਾਂ ਪਾਣੀ ਆ ਰਿਹਾ ਹੈ।
ਤੁਸੀਂ ਤਸਵੀਰਾਂ ਦੇ ਵਿੱਚ ਦੇਖੋ ਕਿੰਨੀ ਸਪੀਡ ਆ ਪਾਣੀ ਦੀ, ਇੰਨੀ ਸਪੀਡ ਦੇ ਨਾਲ, ਕਿਉਂਕਿ ਦਰਿਆ ਬਿਆਸ ਜਿਹੜਾ ਹੈ ਉਹ ਨੱਕੋ ਨੱਕ ਭਰਿਆ ਪਿਆ ਹੈਗਾ। ਉੱਪਰੋਂ ਦਾ ਕਸ਼ਮੀਰ ਵਾਲੇ ਪਾਸਿਓਂ ਰਾਵੀ ਦੇ ਵਿੱਚ ਪਾਣੀ ਡਿੱਗਦਾ ਹੈਗਾ ਔਰ ਇੱਥੋਂ ਜਿਹੜਾ ਹਿਮਾਚਲ ਤੋਂ ਪਾਣੀ ਡਿੱਗਦਾ, ਕਿਉਂਕਿ ਮਨਾਲੀ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਹੈਗਾ ਹੜ੍ਹਾਂ ਨੇ ਕੰਮ ਖਰਾਬ ਕੀਤਾ ਹੋਇਆ, ਮੀਂਹਾਂ ਨੇ ਕੰਮ ਖਰਾਬ ਕੀਤਾ। ਬਿਆਸ ਦਰਿਆ ਇੰਨਾ ਜ਼ਿਆਦਾ ਫੁੱਲ ਹੈ ਜੋ ਕਿ ਮਨਾਲੀ ਦੇ ਬਿਲਕੁਲ ਨਾਲ ਨਾਲ ਚੱਲਦਾ ਸਾਰੇ ਮਨਾਲੀ ਸ਼ਹਿਰ ਦੇ ਵਿੱਚ, ਔਰ ਉੱਥੇ ਇਹ ਸਾਰਾ ਹੁਣ ਆ ਜਾਂਦਾ ਹੈਗਾ ਪੌਂਗ ਡੈਮ ਤੇ, ਕਿਉਂਕਿ ਇਹ ਵੀ ਹਿਮਾਚਲ ਦੇ ਵਿੱਚ ਪੈ ਗਿਆ ਏਰੀਆ ਜਿੱਥੇ ਅਸੀਂ ਖੜ੍ਹੇ ਹਾਂ, ਇਹ ਵੀ ਹਿਮਾਚਲ ਦੇ ਵਿੱਚ ਹੈ, ਪੰਜਾਬ ਤੋਂ ਇਹ ਦੂਰ ਹੈ ਹਿਮਾਚਲ ਦੇ ਵਿੱਚ। ਔਰ ਇਹ ਸਾਰਾ ਬਿਆਸ ਹੈ, ਡੈਮ ਤੋਂ ਪਰਲੇ ਪਾਸੇ ਵੀ ਜਿਹੜਾ ਤੁਹਾਨੂੰ ਦੱਸ ਦਈਏ ਕਿ ਬਿਆਸ ਆ ਜਾਂਦਾ, ਬਿਆਸ ਦਰਿਆ। ਔਰ ਇੰਨੀ ਸਪੀਡ ਦੇ ਨਾਲ ਆ ਦੇਖੋ ਤੁਸੀਂ, ਪਹਿਲੀ ਵੀਡੀਓ ਪੌਂਗ ਡੈਮ ਤੋਂ ਤੁਹਾਨੂੰ ਇਹ ਖਾਸ ਰਿਪੋਰਟ ਜਿਹੜੀ ਲੈ ਕੇ ਆ ਰਹੇ ਹਾਂ ਤੁਹਾਡੇ ਲਈ। ਪੌਂਗ ਡੈਮ ਹੈ ਇਹ, ਔਰ ਪੌਂਗ ਡੈਮ ਤੋਂ ਜਿਹੜਾ ਪਾਣੀ ਛੱਡਿਆ ਗਿਆ ਹੈਗਾ, ਔਰ ਉਸ ਤੋਂ ਬਾਅਦ ਹੁਣ ਤੁਸੀਂ ਆਪ ਹਿਸਾਬ ਲਾਓ ਕਿ ਕਿਸ ਪ੍ਰਕਾਰ ਜਿਹੜਾ ਹੈਗਾ ਇਹ ਪਾਣੀ ਅੱਗੇ ਮਾਰ ਕਰ ਸਕਦਾ। ਪਰ ਤੁਹਾਨੂੰ ਦੱਸ ਦਈਏ ਕਿ ਡੈਮਾਂ ਦਾ ਜਿਹੜਾ ਸਿਸਟਮ ਹੈ ਉਹ ਇਸ ਤਰ੍ਹਾਂ ਹੀ ਹੁੰਦਾ, ਪਾਣੀ ਛੱਡਣਾ ਪੈਂਦਾ ਹੈਗਾ, ਕਿਉਂਕਿ ਜਦੋਂ ਡੈਮ ਜਿਹੜੇ ਨੇ ਉਹ ਭਰ ਜਾਂਦੇ ਨੇ ਤਾਂ ਫਿਰ ਹੋਰ ਕੋਈ ਹੱਲ ਨਹੀਂ ਬਚਦਾ, ਤਾਂ ਜਿਹਦੇ ਕਰਕੇ ਡੈਮਾਂ ਦਾ ਪਾਣੀ ਰਿਲੀਜ਼ ਕੀਤਾ ਗਿਆ ਪਿਛਲੇ ਦਿਨਾਂ ਦੇ ਵਿੱਚ। ਤਾਂ ਪੌਂਗ ਡੈਮ ਤੋਂ ਦੇਖੋ ਇਹ ਪਾਣੀ ਡਰਾ ਦੇਣ ਵਾਲਾ ਹੈ। ਆਵਾਜ਼ ਸੁਣੋ ਪਾਣੀ ਦੀ, ਥੱਲੇ ਦੇਖੋ ਜਿੱਥੇ ਪਾਣੀ ਡਿੱਗਦਾ ਹੈਗਾ ਔਰ ਜਿੱਥੇ ਪਾਣੀ ਡਿੱਗ ਰਿਹਾ ਹੈਗਾ ਕਿਵੇਂ ਧੂੰਆਂ ਜਿਹੜਾ ਬਣ ਰਿਹਾ, ਜਿਸ ਹਿਸਾਬ ਦੇ ਨਾਲ ਉੱਠ ਰਿਹਾ ਹੈਗਾ ਪੂਰੇ ਦਾ ਪੂਰਾ ਪਾਣੀ। ਇਹ ਪਾਣੀ ਦੀਆਂ ਛੱਲਾਂ ਦੇਖੋ, ਇਹ ਵੀਡੀਓ ਦੇਖ ਕੇ ਜਿਹੜਾ ਤੁਸੀਂ ਖੁਦ ਸੋਚੋਗੇ ਕਿ ਆਖਰਕਾਰ ਕਿਸ ਤਰ੍ਹਾਂ ਕੰਮ ਕਰਦੇ ਹੁੰਦੇ ਨੇ ਡੈਮ। ਆਹ ਦੇਖ ਸਕਦੇ ਹੋ ਤਸਵੀਰਾਂ, pro Punjab TV ground report ਤੁਹਾਨੂੰ ਜਿਹੜਾ ਦਿਖਾ ਰਿਹਾ ਪੌਂਗ ਡੈਮ ਦੀ। ਪੌਂਗ ਡੈਮ ਦੀ ਇਹ ਰਿਪੋਰਟ ਹੈ। ਔਰ ਖਾਸ ਤੌਰ ਤੇ ਦਵਿੰਦਰ, ਜਿੱਥੇ ਪਾਣੀ ਡਿੱਗਦਾ ਹੈਗਾ ਉੱਥੇ ਜ਼ਰੂਰ ਦਿਖਾਓ, ਕਿਉਂਕਿ ਜਿਹੜਾ ਜਦੋਂ ਪਾਣੀ ਡਿੱਗਦਾ ਉੱਥੇ ਛੱਲਾਂ ਦੇਖੋ ਕਿਸ ਤਰ੍ਹਾਂ ਬਣਦੀਆਂ ਨੇ, ਕਿੰਨੀਆਂ ਉੱਚੀਆਂ ਫੁੱਟ ਫੁੱਟ ਜਿਹੜੀਆਂ ਨੇ ਇਹ ਛੱਲਾਂ ਬਣਦੀਆਂ। ਇਹ ਪਾਣੀ ਕਿੰਨੀ ਸਪੀਡ ਦੇ ਨਾਲ ਆ ਰਿਹਾ, ਹੁਣ ਤੁਸੀਂ ਆਪ ਹਿਸਾਬ ਲਾਓ, ਇਹ ਪਾਣੀ ਦੀ ਸਪੀਡ ਤੋਂ ਤੁਸੀਂ ਆਪ ਸੋਚੋ ਕਿਉਂ।